ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਸੋ ਅੱਜ ਜਿਸ ਗੈਜਟ ਦੀ ਅਸੀਂ ਗੱਲ ਕਰਨੀ, ਉਹ ਹੈਗੀ ਹੈ washing machine semi automatic. Sir ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ ਇਸ ਜੋ ਹੈ washing machine ਦੇ ਬਾਰੇ ਕਿ ਕੀ ਇਹਦੇ ਫੀਚਰਸ ਨੇ। ਨੀਰਜ ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ। ਅਤੇ ਅਸੀਂ ਜਿਵੇਂ ਗੱਲ ਕਰਦੇ ਵਾਸ਼ਿੰਗ ਮਸ਼ੀਨਸ ਦੀ, ਅਤੇ ਹੁਣ ਜਿਵੇਂ ਸਰਦੀਆਂ ਦਾ ਟਾਈਮ ਹੈ, ਕਾਫੀ ਕਸਟਮਰ ਵਾਸ਼ਿੰਗ ਮਸ਼ੀਨਸ ਬਹੁਤ ਪਰਚੇਜ਼ ਕਰਦੇ ਨੇ, ਅਤੇ ਸਾਡੀ ਇਸ ਟਾਈਮ ਦੀ ਜਿਹੜੀ ਸੈਮੀ ਆਟੋਮੈਟਿਕ ਹੈ, ਸਭ ਤੋਂ ਬੈਸਟ ਵਾਸ਼ਿੰਗ ਮਸ਼ੀਨਸ ਦੇ ਵਿੱਚ ਮੰਨੀ ਗਈ ਹੈ। ਇਹਨਾਂ ਦੇ ਵਿੱਚ ਲੁੱਕਸ ਬੈਟਰ ਕੀਤੀਆਂ, ਵਾਸ਼ਿੰਗ ਕੁਆਲਿਟੀ ਬੈਟਰ ਕੀਤੀ ਹੋਈ ਹੈ, ਜੋ ਮੈਂ ਤੁਹਾਨੂੰ ਅੱਗੇ ਦੱਸਾਂਗਾ ਇਹਦੇ ਵਿੱਚ। ਜਿਵੇਂ ਕਸਟਮਰ ਨੂੰ ਪਹਿਲਾਂ ਹਿਲਾਉਣ ਡੁਲਾਉਣ 'ਚ ਪ੍ਰੋਬਲਮ ਸੀਗੀ, ਤਾਂ ਵੀਲਸ ਦਿੱਤੇ ਹੋਏ ਨੇ। ਚੂਹੇ ਜਿਵੇਂ ਪਹਿਲਾਂ ਮਸ਼ੀਨਾਂ 'ਚ ਵੜ ਜਾਂਦੇ ਸੀਗੇ, ਉਹ ਸਾਰੀ ਚੀਜ਼ਾਂ ਨੂੰ ਸੋਲਵ ਕੀਤਾ ਹੈ ਕੰਪਨੀ ਨੇ। ਸਭ ਤੋਂ ਪਹਿਲਾਂ ਮੈਂ ਇਹਦੀ ਲੁੱਕਸ ਦੀ ਗੱਲ ਕਰਦੇ ਹਾਂ। ਇਹ ਗਲਾਸ ਫਿਨਿਸ਼ ਦੇ ਨਾਲ ਆਉਂਦੀ ਹੈ। ਇਹਦੀ ਜਿਹੜੀ washing machine ਦੀ ਲੁੱਕ ਹੈ, ਇਹ ਟਫਨ ਗਲਾਸ ਨੇ। ਜੇ ਅੰਦਰ ਕੀ ਵਾਸ਼ਿੰਗ ਹੋ ਰਿਹਾ, ਉਹ ਅਸੀਂ ਦੇਖ ਸਕਦੇ ਨੇ ਇਹਦੇ ਵਿੱਚ। ਅਤੇ ਇਹ ਵੀ ਹਾਈਡਰੋਲਿਕ ਡੋਰਸ ਦੇ ਨਾਲ ਅਸੀਂ ਦੇ ਰਹੇ ਹਾਂ। ਇਹ ਵੀ ਇੱਕਦਮ ਬੰਦ ਨਹੀਂ ਹੋਣਗੇ। ਇਹਦੇ ਕਰਕੇ ਇਹਦੀ ਡਿਊਰੇਬਿਲਟੀ ਵੱਧ ਜਾਂਦੀ ਹੈ, ਸਾਨੂੰ ਬਾਰ-ਬਾਰ ਇਹਨੂੰ ਚੱਕ ਕੇ ਕਿਤੇ ਹੋਰ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ ਹੈ। ਦੂਸਰਾ, ਇਸ washing machine ਦੇ ਵਿੱਚ ਜਦ ਵੀ ਅਸੀਂ ਕੱਪੜੇ ਵਾਸ਼ ਕਰਦੇ ਸੀਗੇ, ਪਹਿਲਾਂ ਇੱਕ ਦੂਜੇ ਦੇ ਨਾਲ ਉਲਝ ਜਾਂਦੇ ਹੁੰਦੇ ਸੀਗੇ ਕੱਪੜੇ, ਤਾਂ ਇਹਦੇ ਵਿੱਚ ਇੱਕ ਹੈਕਸਸਟਰੋਮ ਪਲਸੇਟਰ ਆਉਂਦਾ ਇਹ ਵਾਲਾ। ਜਿਵੇਂ ਹੀ ਕੱਪੜੇ 'ਤੇ ਪਾਣੀ ਇਹਦੇ 'ਤੇ ਵੇਟ ਪਾਉਂਦੇ ਨੇ, ਅਤੇ ਉਹਦਾ ਕੀ ਹੈ, ਕੱਪੜਿਆਂ ਨੂੰ ਰੋਟੇਟ ਵੀ ਕਰਦੀ ਹੈ ਕਲੋਕ ਐਂਟੀ ਕਲੋਕ ਵਾਈਜ਼, ਅਤੇ ਉੱਪਰ ਨੂੰ ਰੋਟੇਟ ਵੀ ਕਰੇਗੀ। ਉਹਦੇ ਕਰਕੇ ਕੀ ਹੋਣਗੇ ਵੀ ਕੱਪੜੇ ਖੁੱਲ੍ਹ ਕੇ ਵਾਸ਼ ਹੋਣਗੇ, ਜਿਹੜੇ ਉਹ ਮਿਕਸ ਜਿਹੇ ਹੋ ਜਾਂਦੇ ਸੀਗੇ ਉਹ ਨਹੀਂ ਰਹੇਗੀ। ਅਤੇ ਉਹਨਾਂ ਦੀ ਜਿਹੜੀ ਵੀ ਡਰਟ ਹੁੰਦੀ ਸੀਗੀ, ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਇੱਧਰ ਜਾਲੀਆਂ ਲੱਗੀ ਹੁੰਦੀ ਸੀਗੀ, ਉਹ ਕਿਸੇ ਟਾਈਮ ਫਟ ਜਾਂਦੀਆਂ ਸੀਗੀ ਜਾਂ ਉਹਨਾਂ ਦੀ ਲਾਈਫ ਜ਼ਿਆਦਾ ਨਹੀਂ ਰਹਿੰਦੀ ਸੀਗੀ, ਕੰਪਨੀ ਕੋਲ ਵੀ ਮਿਲਣੀ ਮੁਸ਼ਕਿਲ ਸੀ। ਹੁਣ ਕੰਪਨੀ ਨੇ ਮੈਜਿਕ ਫਿਲਟਰ ਦੇ ਦਿੱਤੇ ਨੇ, ਇਹ ਇੱਦਾਂ ਨਿਕਲ ਕੇ ਵਾਸ਼ ਹੋ ਜਾਂਦੇ ਨੇ। ਅਤੇ ਹੁਣ ਤਕਰੀਬਨ ਸਾਰੇ ਬ੍ਰੈਂਡ ਇਹ ਦਿੰਦੇ ਨੇ, ਲੇਕਿਨ ਸੈਮਸੰਗ ਦੇ ਵਿੱਚ ਖਾਸੀਅਤ ਕੀ ਹੈ, ਇਹ ਦੋ ਜਾਲੀਆਂ ਦਿੰਦਾ, ਇੱਕ ਇਸ ਲੈਫਟ ਸਾਈਡ ਹੈ, ਇੱਕ ਰਾਈਟ ਸਾਈਡ ਹੈ। ਅਤੇ ਇਹਦੇ ਵਿੱਚ ਤੁਸੀਂ ਘੱਟ ਕੱਪੜਿਆਂ ਦੀ ਵੀ ਵਾਸ਼ਿੰਗ ਕਰੋਗੇ ਤਾਂ ਵੀ ਉਹਦੀ ਡਰਟ ਨੂੰ ਕਲੈਕਟ ਕਰੇਗਾ, ਜ਼ਿਆਦਾ ਕੱਪੜਿਆਂ ਦੀ ਕਰੋਗੇ ਤਾਂ ਵੀ ਇਹਦੀ ਡਰਟ ਨੂੰ ਕਲੈਕਟ ਕਰਦਾ। ਇਹ ਤਾਂ ਹੋ ਜਾਂਦੀ ਹੈ ਗੱਲ ਸਾਡੇ ਵਾਸ਼ਿੰਗ ਸੈਕਸ਼ਨ ਦੀ। ਅਤੇ ਜੇ ਅਸੀਂ ਹੁਣ ਕਸਟਮਰ ਨੇ ਡਰਾਈ ਕਰਨਾ ਹੁੰਦਾ ਤਾਂ ਉਹ ਇਹ ਵਾਲੇ ਸੈਕਸ਼ਨ ਆ ਜਾਂਦੇ ਨੇ ਡਰਾਈ। ਇਹ ਏਅਰ ਟਰਬੋ ਡਰਾਈ ਦੇ ਨਾਲ ਆਉਂਦਾ। ਇਹ ਕੀ ਕਰਦਾ, ਬਾਹਰ ਦੀ ਹਵਾ ਨੂੰ ਸੱਕ ਕਰਦਾ ਅੰਦਰ ਨੂੰ। ਜਿਵੇਂ ਹੋਲਸ ਤੁਸੀਂ ਦੇਖ ਰਹੇ ਹੈ, ਇਹ ਬਾਹਰ ਦੀ ਹਵਾ ਨੂੰ ਖਿੱਚੇਗਾ ਤਾਂ ਜਿੰਨੇ ਵੀ ਸਾਡੇ ਕੱਪੜੇ ਨੇ, ਨੋਰਮਲੀ ਕੀ ਹੁੰਦਾ ਸੀਗਾ, ਸਿਕਸਟੀ ਪਰਸੈਂਟ ਤੱਕ ਡਰਾਈ ਹੁੰਦੇ ਸੀਗੇ, ਬਟ ਇਹ ਜਦ ਹਵਾ ਸੱਕ ਕਰੇਗਾ ਤਾਂ ਏਟੀ ਪਰਸੈਂਟ ਤੱਕ ਕੱਪੜਿਆਂ ਨੂੰ ਸੁਕਾ ਦਿੰਦਾ। ਇਹਨਾਂ ਦੀ ਡਰਾਇੰਗ ਲੈਵਲ ਜਿਹੜਾ ਹੈਗਾ ਬਾਕੀ ਮਸ਼ੀਨਾਂ ਨਾਲੋਂ ਕਾਫੀ ਸਟਰੋਂਗ ਹੈਗਾ। ਅਤੇ ਇਹ ਫਾਈਬਰ ਬਾਡੀ ਦੇ ਵਿੱਚ ਆ ਜਾਂਦੀ ਹੈ, ਰਸਟ ਫਰੀ ਬਾਡੀ ਹੈ ਮੈਮ। ਨਾ ਹੀ ਕਦੇ ਇਹਨੂੰ ਜ਼ੰਗ ਲੱਗੇਗੀ, ਨਾ ਹੀ ਇਹ ਇਹਦੇ ਕੋਈ ਫੇਡ, ਕਲਰ ਫੇਡ ਵਗੈਰਾ ਹੋਣਗੇ। ਜਿੱਦਾਂ ਦੀ ਤੁਸੀਂ ਅੱਜ ਮਸ਼ੀਨ ਲੈ ਰਹੇ ਹੋ, ਇਹ ਦਸ ਸਾਲ ਵੀ ਇੱਦਾਂ ਦੀ ਹੀ ਮਸ਼ੀਨ ਰਹੇਗੀ।
ਅਤੇ ਡਿਊਰੇਬਿਲਟੀ ਦੀ ਗੱਲ ਕਰੀਏ ਤਾਂ ਇਹਦੀ ਡਿਊਰੇਬਿਲਟੀ ਜਿਹੜੀ ਹੈਗੀ ਹੈ, ਇਹ ਫਾਈਵ ਈਅਰ ਵਾਸ਼ਰ ਮੋਟਰ ਦੀ ਵਾਰੰਟੀ ਆ ਜਾਂਦੀ ਹੈ ਅਤੇ two year complete washing machine ਦੀ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਚੂਹੇ ਵੀ ਮਸ਼ੀਨਾਂ ਦੇ ਵਿੱਚ ਵੜ ਜਾਂਦੇ ਸੀਗੇ, ਤਾਂ ਹੁਣ ਕੰਪਨੀ ਨੇ ਕੀ ਕੀਤਾ, ਇਹਨੂੰ ਨੀਚੇ ਤੋਂ ਪੂਰਾ ਕਵਰ ਕਰਤਾ ਹੈਗਾ ਵੀ ਕੋਈ ਵੀ ਅੰਦਰ ਜਾਣ ਦੀ ਉਹ ਨਹੀਂ ਹੋਏਗੀ, ਕੋਈ ਹੋਲਸ ਨਹੀਂ ਹੋਣਗੇ, ਬਿਲਕੁਲ ਕਲੀਨ ਰਹੇਗੀ। ਨੀਚੇ ਵੀ ਵੀਲਸ ਲੱਗੇ ਹੋਏ ਨੇ, ਤੁਸੀਂ ਮਸ਼ੀਨ ਨੂੰ ਮੂਵ ਕਰ ਸਕਦੇ ਹੋ ਕਿਸੇ ਵੀ ਸਾਈਡ ਨੂੰ। ਇਹ ਆਪਸ਼ਨ ਵੀ ਤੁਹਾਨੂੰ ਸਾਡੀ ਇਸ ਮਸ਼ੀਨਾਂ ਦੇ ਵਿੱਚ ਮਿਲ ਜਾਂਦੀ ਹੈ। ਹੁਣ ਤਾਂ ਆਪਣੇ ਕੱਪੜੇ ਕਿਸ ਤਰ੍ਹਾਂ ਦੇ ਹੁੰਦੇ ਨੇ, ਤੁਸੀਂ ਇੱਥੋਂ ਮੋਟਰ ਦੀ ਸਪੀਡ ਸਿਲੈਕਟ ਕਰ ਸਕਦੇ ਹੋ, ਡੈਲੀਕੇਟ ਹੈ, ਜੈਂਟਲ ਹੈ, ਨੋਰਮਲ, ਹੈਵੀ, ਜੋ ਵੀ ਤੁਸੀਂ ਇੱਥੇ ਸਿਲੈਕਟ ਕਰੋਗੇ ਉਹਦੇ ਹਿਸਾਬ ਨਾਲ ਸਾਡੀ ਮੋਟਰ ਵਰਕ ਕਰੇਗੀ ਅਤੇ ਉਸੇ ਤਰ੍ਹਾਂ ਦੀ ਵਾਸ਼ਿੰਗ ਕੁਆਲਿਟੀ ਤੁਹਾਨੂੰ ਮਿਲ ਜਾਂਦੀ ਹੈ। ਇਸੀ ਤਰ੍ਹਾਂ ਡਰਾਇਰ ਦੇ ਵਿੱਚ ਵੀ ਸਾਡੇ ਕੋਲ ਅਲੱਗ-ਅਲੱਗ ਆਪਸ਼ਨਸ ਨੇ, ਡੈਲੀਕੇਟ ਹੈ, ਨੋਰਮਲ, ਸੁਪਰ ਡਰਾਈ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਸਾਡੀ ਇਸ washing machine ਦੇ ਵਿੱਚ ਤੁਹਾਨੂੰ ਉਹ ਸਾਰੀ ਚੀਜ਼ਾਂ ਮਿਲ ਜਾਣਗੀਆਂ। ਅਤੇ ਇਸ ਟਾਈਮ ਦੇ ਸਭ ਤੋਂ ਬੈਸਟ ਅਤੇ ਟੋਪ ਮਾਡਲ ਸੈਮਸੰਗ ਦੀ ਮਸ਼ੀਨ ਦਾ ਇਹ ਵਾਲਾ ਹੈਗਾ।
ਸੋ ਸੈਮੀ ਆਟੋਮੈਟਿਕ ਮਸ਼ੀਨ ਦੇ ਇੰਨੇ ਸਾਰੇ ਫੀਚਰਸ ਮੈਨੂੰ ਨਹੀਂ ਲੱਗਦਾ ਸੀ ਕਿਸੇ ਬ੍ਰਾਂਡ 'ਚ ਦੇਖੇ ਨੇ। ਸੋ ਵਾਕਿਆ ਦੇ ਵਿੱਚ ਤੁਸੀਂ ਅਗਰ ਇਸ ਨੂੰ ਖਰੀਦਣਾ ਤਾਂ ਇਹ ਬਹੁਤ ਸਹੀ ਮੌਕਾ ਹੈ, ਕਿਉਂਕਿ ਇਹਦੇ ਫੀਚਰਸ ਬੜੇ ਬਾਕਮਾਲ ਨੇ ਔਰ ਚੇਂਜਸ ਜਿਹੜੇ ਅਸੀਂ ਪਹਿਲੀਆਂ ਵਾਸ਼ਿੰਗ ਮਸ਼ੀਨਾਂ ਨਾਰਮਲ ਸੈਮੀ ਆਟੋਮੈਟਿਕ ਮਸ਼ੀਨਾਂ ਦੇ ਵਿੱਚ ਦੇਖੇ ਨੇ, ਉਹਨਾਂ ਨਾਲੋਂ ਕਾਫੀ ਬੈਟਰ ਨੇ। ਸੋ ਖਰੀਦਣਾ ਹੈ ਤਾਂ ਤੁਸੀਂ ਡੈਫੀਨੇਟਲੀ ਸੈਮਸੰਗ ਸਟੋਰ 'ਤੇ ਪਹੁੰਚੋ, ਸੈਕਟਰ ਟਵੰਟੀ ਟੂ ਬੀ ਦੇ ਵਿੱਚ ਹੈ। ਤੇ ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਸੋ ਅੱਜ ਜਿਸ ਗੈਜਟ ਦੀ ਅਸੀਂ ਗੱਲ ਕਰਨੀ ਉਹ ਹੈਗੀ ਹੈ washing machine semi automatic. Sir ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ ਇਸ ਜੋ ਹੈ washing machine ਦੇ ਬਾਰੇ ਕਿ ਕੀ ਇਹਦੇ ਫੀਚਰਸ ਨੇ। ਨੀਰਜ ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ। ਅਤੇ ਅਸੀਂ ਜਿਵੇਂ ਗੱਲ ਕਰਦੇ washing machine ਦੀ, ਅਤੇ ਹੁਣ ਜਿਵੇਂ ਸਰਦੀਆਂ ਦਾ ਟਾਈਮ ਹੈ, ਕਾਫੀ ਕਸਟਮਰ washing machine ਬਹੁਤ ਪਰਚੇਜ਼ ਕਰਦੇ ਨੇ, ਅਤੇ ਸਾਡੀ ਇਸ ਟਾਈਮ ਦੀ ਜਿਹੜੀ ਸੈਮੀ ਆਟੋਮੈਟਿਕ ਹੈ, ਸਭ ਤੋਂ ਬੈਸਟ ਵਾਸ਼ਿੰਗ ਮਸ਼ੀਨਸ ਦੇ ਵਿੱਚ ਮੰਨੀ ਗਈ ਹੈ। ਇਹਨਾਂ ਦੇ ਵਿੱਚ ਲੁੱਕਸ ਬੈਟਰ ਕੀਤੀਆਂ, ਵਾਸ਼ਿੰਗ ਕੁਆਲਿਟੀ ਬੈਟਰ ਕੀਤੀ ਹੋਈ ਹੈ, ਜੋ ਮੈਂ ਤੁਹਾਨੂੰ ਅੱਗੇ ਦੱਸਾਂਗਾ ਇਹਦੇ ਵਿੱਚ। ਜਿਵੇਂ ਕਸਟਮਰ ਨੂੰ ਪਹਿਲਾਂ ਹਿਲਾਉਣ ਡੁਲਾਉਣ 'ਚ ਪ੍ਰੋਬਲਮ ਸੀਗੀ, ਤਾਂ ਵੀਲਸ ਦਿੱਤੇ ਹੋਏ ਨੇ। ਚੂਹੇ ਜਿਵੇਂ ਪਹਿਲਾਂ ਮਸ਼ੀਨਾਂ 'ਚ ਵੜ ਜਾਂਦੇ ਸੀਗੇ, ਉਹ ਸਾਰੀ ਚੀਜ਼ਾਂ ਨੂੰ ਸੋਲਵ ਕੀਤਾ ਹੈ ਕੰਪਨੀ ਨੇ। ਸਭ ਤੋਂ ਪਹਿਲਾਂ ਨਾ ਇਹਦੀ ਲੁੱਕਸ ਦੀ ਗੱਲ ਕਰਦੇ ਹਾਂ। ਇਹ ਗਲਾਸ ਫਿਨਿਸ਼ ਦੇ ਨਾਲ ਆਉਂਦੀ ਹੈ। ਇਹਦੀ ਜਿਹੜੀ washing machine ਦੀ ਲੁੱਕ ਹੈ, ਇਹ ਟਫਨ ਗਲਾਸ ਨੇ, ਜੇ ਅੰਦਰ ਕੀ ਵਾਸ਼ਿੰਗ ਹੋ ਰਿਹਾ ਉਹ ਅਸੀਂ ਦੇਖ ਸਕਦੇ ਨੇ ਇਹਦੇ ਵਿੱਚ। ਅਤੇ ਇਹ ਵੀ ਹਾਈਡਰੋਲਿਕ ਡੋਰਸ ਦੇ ਨਾਲ ਅਸੀਂ ਦੇ ਰਹੇ ਹਾਂ, ਇਹ ਵੀ ਇੱਕਦਮ ਬੰਦ ਨਹੀਂ ਹੋਣਗੇ। ਇਹਦੇ ਕਰਕੇ ਇਹਦੀ ਡਿਊਰੇਬਿਲਟੀ ਵੱਧ ਜਾਂਦੀ ਹੈ, ਸਾਨੂੰ ਬਾਰ-ਬਾਰ ਇਹਨੂੰ ਚੱਕ ਕੇ ਕਿਤੇ ਹੋਰ ਰੱਖਣ ਦੀ ਜ਼ਰੂਰਤ ਨਹੀਂ ਪੈਂਦੀ ਹੈ। ਦੂਸਰਾ, ਇਸ washing machine ਦੇ ਵਿੱਚ ਜਦ ਵੀ ਅਸੀਂ ਕੱਪੜੇ ਵਾਸ਼ ਕਰਦੇ ਸੀਗੇ, ਪਹਿਲਾਂ ਇੱਕ ਦੂਜੇ ਦੇ ਨਾਲ ਉਲਝ ਜਾਂਦੇ ਹੁੰਦੇ ਸੀਗੇ ਕੱਪੜੇ, ਤਾਂ ਇਹਦੇ ਵਿੱਚ ਇੱਕ ਹੈਕਸਸਟ੍ਰੋਮ ਪਲਸੇਟਰ ਆਉਂਦਾ ਇਹ ਵਾਲਾ। ਜਿਵੇਂ ਹੀ ਕੱਪੜੇ 'ਤੇ ਪਾਣੀ ਇਹਦੇ 'ਤੇ ਵੇਟ ਪਾਉਂਦੇ ਨੇ, ਅਤੇ ਉਹਦਾ ਕੀ ਹੈ, ਕੱਪੜਿਆਂ ਨੂੰ ਰੋਟੇਟ ਵੀ ਕਰਦੀ ਹੈ ਕਲੋਕ ਐਂਟੀ ਕਲੋਕ ਵਾਈਜ਼ ਅਤੇ ਉੱਪਰ ਨੂੰ ਰੋਟੇਟ ਵੀ ਕਰੇਗੀ। ਉਹਦੇ ਕਰਕੇ ਕੀ ਹੋਣਗੇ ਵੀ ਕੱਪੜੇ ਖੁੱਲ੍ਹ ਕੇ ਵਾਸ਼ ਹੋਣਗੇ, ਜਿਹੜੇ ਉਹ ਮਿਕਸ ਜਿਹੇ ਹੋ ਜਾਂਦੇ ਸੀਗੇ ਉਹ ਨਹੀਂ ਰਹੇਗੀ। ਅਤੇ ਉਹਨਾਂ ਦੀ ਜਿਹੜੀ ਵੀ ਡਰਟ ਹੁੰਦੀ ਸੀਗੀ, ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਇੱਧਰ ਜਾਲੀਆਂ ਲੱਗੀ ਹੁੰਦੀ ਸੀਗੀ, ਉਹ ਕਿਸੇ ਟਾਈਮ ਫਟ ਜਾਂਦੀਆਂ ਸੀਗੀ ਜਾਂ ਉਹਨਾਂ ਦੀ ਲਾਈਫ ਜ਼ਿਆਦਾ ਨਹੀਂ ਰਹਿੰਦੀ ਸੀਗੀ, ਕੰਪਨੀ ਕੋਲ ਵੀ ਮਿਲਣੀ ਮੁਸ਼ਕਿਲ ਸੀ। ਹੁਣ ਕੰਪਨੀ ਨੇ ਮੈਜਿਕ ਫਿਲਟਰ ਦੇ ਦਿੱਤੇ ਨੇ, ਇਹ ਇੱਦਾਂ ਨਿਕਲ ਕੇ ਵਾਸ਼ ਹੋ ਜਾਂਦੇ ਨੇ।
ਅਤੇ ਹੁਣ ਤਕਰੀਬਨ ਸਾਰੇ ਬ੍ਰੈਂਡ ਇਹ ਦਿੰਦੇ ਨੇ, ਲੇਕਿਨ ਸੈਮਸੰਗ ਦੇ ਵਿੱਚ ਖਾਸੀਅਤ ਕੀ ਹੈ, ਇਹ ਦੋ ਜਾਲੀਆਂ ਦਿੰਦਾ, ਇੱਕ ਇਸ ਲੈਫਟ ਸਾਈਡ ਹੈ, ਇੱਕ ਰਾਈਟ ਸਾਈਡ ਹੈ। ਅਤੇ ਇਹਦੇ ਵਿੱਚ ਤੁਸੀਂ ਘੱਟ ਕੱਪੜਿਆਂ ਦੀ ਵੀ ਵਾਸ਼ਿੰਗ ਕਰੋਗੇ ਤਾਂ ਵੀ ਉਹਦੀ ਡਰਟ ਨੂੰ ਕਲੈਕਟ ਕਰੇਗਾ, ਜ਼ਿਆਦਾ ਕੱਪੜਿਆਂ ਦੀ ਕਰੋਗੇ ਤਾਂ ਵੀ ਇਹਦੀ ਡਰਟ ਨੂੰ ਕਲੈਕਟ ਕਰਦਾ। ਇਹ ਤਾਂ ਹੋ ਜਾਂਦੀ ਹੈ ਗੱਲ ਸਾਡੇ ਵਾਸ਼ਿੰਗ ਸੈਕਸ਼ਨ ਦੀ। ਅਤੇ ਜੇ ਅਸੀਂ ਹੁਣ ਕਸਟਮਰ ਨੇ ਡਰਾਈ ਕਰਨਾ ਹੁੰਦਾ ਤਾਂ ਉਹ ਇਹ ਵਾਲੇ ਸੈਕਸ਼ਨ ਆ ਜਾਂਦੇ ਨੇ ਡਰਾਈ। ਇਹ ਏਅਰ ਟਰਬੋ ਡਰਾਈ ਦੇ ਨਾਲ ਆਉਂਦਾ। ਇਹ ਕੀ ਕਰਦਾ, ਬਾਹਰ ਦੀ ਹਵਾ ਨੂੰ ਸੱਕ ਕਰਦਾ ਅੰਦਰ ਨੂੰ, ਜਿਵੇਂ ਹੋਲਸ ਤੁਸੀਂ ਦੇਖ ਰਹੇ ਹੈ, ਇਹ ਬਾਹਰ ਦੀ ਹਵਾ ਨੂੰ ਖਿੱਚੇਗਾ ਤਾਂ ਜਿੰਨੇ ਵੀ ਸਾਡੇ ਕੱਪੜੇ ਨੇ, ਨੋਰਮਲੀ ਕੀ ਹੁੰਦਾ ਸੀਗਾ, ਸਿਕਸਟੀ ਪਰਸੈਂਟ ਤੱਕ ਡਰਾਈ ਹੁੰਦੇ ਸੀਗੇ, ਬਟ ਇਹ ਜਦ ਹਵਾ ਸੱਕ ਕਰੇਗਾ ਤਾਂ ਏਟੀ ਪਰਸੈਂਟ ਤੱਕ ਕੱਪੜਿਆਂ ਨੂੰ ਸੁਕਾ ਦਿੰਦਾ। ਇਹਨਾਂ ਦੀ ਡਰਾਇੰਗ ਲੈਵਲ ਜਿਹੜਾ ਹੈਗਾ ਬਾਕੀ ਮਸ਼ੀਨਾਂ ਨਾਲੋਂ ਕਾਫੀ ਸਟਰੋਂਗ ਹੈਗਾ ਅਤੇ ਇਹ ਫਾਈਬਰ ਬਾਡੀ ਦੇ ਵਿੱਚ ਆ ਜਾਂਦੀ ਹੈ, ਰਸਟ ਫਰੀ ਬਾਡੀ ਹੈ ਮੈਮ, ਨਾ ਹੀ ਕਦੇ ਇਹਨੂੰ ਜ਼ੰਗ ਲੱਗੇਗੀ, ਨਾ ਹੀ ਇਹ ਇਹਦੇ ਕੋਈ ਫੇਡ, ਕਲਰ ਫੇਡ ਵਗੈਰਾ ਹੋਣਗੇ। ਜਿੱਦਾਂ ਦੀ ਤੁਸੀਂ ਅੱਜ ਮਸ਼ੀਨ ਲੈ ਰਹੇ ਹੋ, ਇਹ ਦਸ ਸਾਲ ਵੀ ਇੱਦਾਂ ਦੀ ਹੀ ਮਸ਼ੀਨ ਰਹੇਗੀ। ਅਤੇ ਡਿਊਰੇਬਿਲਟੀ ਦੀ ਗੱਲ ਕਰੀਏ ਤਾਂ ਇਹਦੀ ਡਿਊਰੇਬਿਲਟੀ ਜਿਹੜੀ ਹੈਗੀ ਹੈ, ਇਹ ਫਾਈਵ ਈਅਰ ਵਾਸ਼ਰ ਮੋਟਰ ਦੀ ਵਾਰੰਟੀ ਆ ਜਾਂਦੀ ਹੈ ਅਤੇ two year complete washing machine ਦੀ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਚੂਹੇ ਵੀ ਮਸ਼ੀਨਾਂ ਦੇ ਵਿੱਚ ਵੜ ਜਾਂਦੇ ਸੀਗੇ, ਤਾਂ ਹੁਣ ਕੰਪਨੀ ਨੇ ਕੀ ਕੀਤਾ, ਇਹਨੂੰ ਨੀਚੇ ਤੋਂ ਪੂਰਾ ਕਵਰ ਕਰਤਾ ਹੈਗਾ ਵੀ ਕੋਈ ਵੀ ਅੰਦਰ ਜਾਣ ਦੀ ਉਹ ਨਹੀਂ ਹੋਏਗੀ, ਕੋਈ ਹੋਲਸ ਨਹੀਂ ਹੋਣਗੇ, ਬਿਲਕੁਲ ਕਲੀਨ ਰਹੇਗੀ। ਨੀਚੇ ਵੀ ਵੀਲਸ ਲੱਗੇ ਹੋਏ ਨੇ, ਤੁਸੀਂ ਮਸ਼ੀਨ ਨੂੰ ਮੂਵ ਕਰ ਸਕਦੇ ਹੋ ਕਿਸੇ ਵੀ ਸਾਈਡ ਨੂੰ। ਇਹ ਆਪਸ਼ਨ ਵੀ ਤੁਹਾਨੂੰ ਸਾਡੀ ਇਸ ਮਸ਼ੀਨਾਂ ਦੇ ਵਿੱਚ ਮਿਲ ਜਾਂਦੀ ਹੈ। ਹੁਣ ਤਾਂ ਆਪਣੇ ਕੱਪੜੇ ਕਿਸ ਤਰ੍ਹਾਂ ਦੇ ਹੁੰਦੇ ਨੇ, ਤੁਸੀਂ ਇੱਥੋਂ ਮੋਟਰ ਦੀ ਸਪੀਡ ਸਿਲੈਕਟ ਕਰ ਸਕਦੇ ਹੋ, ਡੈਲੀਕੇਟ ਹੈ, ਜੈਂਟਲ ਹੈ, ਨੋਰਮਲ, ਹੈਵੀ, ਜੋ ਵੀ ਤੁਸੀਂ ਇੱਥੇ ਸਿਲੈਕਟ ਕਰੋਗੇ ਉਹਦੇ ਹਿਸਾਬ ਨਾਲ ਸਾਡੀ ਮੋਟਰ ਵਰਕ ਕਰੇਗੀ ਅਤੇ ਉਸੇ ਤਰ੍ਹਾਂ ਦੀ ਵਾਸ਼ਿੰਗ ਕੁਆਲਿਟੀ ਤੁਹਾਨੂੰ ਮਿਲ ਜਾਂਦੀ ਹੈ। ਇਸੀ ਤਰ੍ਹਾਂ ਡਰਾਇਰ ਦੇ ਵਿੱਚ ਵੀ ਸਾਡੇ ਕੋਲ ਅਲੱਗ-ਅਲੱਗ ਆਪਸ਼ਨਸ ਨੇ, ਡੈਲੀਕੇਟ ਹੈ, ਨੋਰਮਲ, ਸੁਪਰ ਡਰਾਈ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਸਾਡੀ ਇਸ ਵਾਸ਼ਿੰਗ ਮਸ਼ੀਨ ਦੇ ਵਿੱਚ ਤੁਹਾਨੂੰ ਉਹ ਸਾਰੀ ਚੀਜ਼ਾਂ ਮਿਲ ਜਾਣਗੀਆਂ। ਅਤੇ ਇਸ ਟਾਈਮ ਦੇ ਸਭ ਤੋਂ ਬੈਸਟ ਅਤੇ ਟੋਪ ਮਾਡਲ ਸੈਮਸੰਗ ਦੀ ਮਸ਼ੀਨ ਦਾ ਇਹ ਵਾਲਾ ਹੈਗਾ।
ਸੋ ਸੈਮੀ ਆਟੋਮੈਟਿਕ ਮਸ਼ੀਨ ਦੇ ਇੰਨੇ ਸਾਰੇ ਫੀਚਰਸ ਮੈਨੂੰ ਨਹੀਂ ਲੱਗਦਾ ਅਸੀਂ ਕਿਸੇ ਬ੍ਰਾਂਡ 'ਚ ਦੇਖੇ ਨੇ। ਸੋ ਵਾਕਿਆ ਦੇ ਵਿੱਚ ਤੁਸੀਂ ਅਗਰ ਇਸ ਨੂੰ ਖਰੀਦਣਾ ਤਾਂ ਇਹ ਬਹੁਤ ਸਹੀ ਮੌਕਾ ਹੈ, ਕਿਉਂਕਿ ਇਹਦੇ ਫੀਚਰਸ ਬੜੇ ਬਾਕਮਾਲ ਨੇ ਔਰ ਚੇਂਜਸ ਜਿਹੜੇ ਅਸੀਂ ਪਹਿਲੀਆਂ ਵਾਸ਼ਿੰਗ ਮਸ਼ੀਨਾਂ, ਨੋਰਮਲ ਸੈਮੀ ਆਟੋਮੈਟਿਕ ਮਸ਼ੀਨਾਂ ਦੇ ਵਿੱਚ ਦੇਖੇ ਨੇ, ਉਹਨਾਂ ਨਾਲੋਂ ਕਾਫੀ ਬੈਟਰ ਨੇ। ਸੋ ਖਰੀਦਣਾ ਹੈ ਤਾਂ ਤੁਸੀਂ ਡੈਫੀਨੇਟਲੀ ਸੈਮਸੰਗ ਸਟੋਰ 'ਤੇ ਪਹੁੰਚੋ, ਸੈਕਟਰ ਟਵੰਟੀ ਟੂ ਬੀ ਦੇ ਵਿੱਚ ਹੈ। ਅਤੇ ਧੰਨਵਾਦ।